Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਜੇ ਤੁਸੀਂ ਪਿਓਰ ਬਰੀਡ ਤੰਦਰੁਸਤ ਚੂਚਾ ਅਤੇ 4.5-5 ਮਹੀਨੇ ਚ ਆਂਡੇ ਦੇਣ ਵਾਲੀ ਬਰੀਡ ਲੈਣੀ ਹੈ, ਜਿਹਨੂੰ ਕਿ ਬਲੈਕ ਐਸਟਰਾਲੋਪ ਵੀ ਕਹਿੰਦੇ ਨੇ, RIR ਵੀ ਕਹਿੰਦੇ ਨੇ, ਤੇ ਇਹ ਤੁਹਾਨੂੰ ਚਾਹੀਦੀਆਂ ਨੇ। ਉਸ ਤੋਂ ਇਲਾਵਾ DP cross, ਕਲੈਲਰ ਵਗੈਰਾ ਤੁਹਾਨੂੰ ਚਾਹੀਦੇ ਨੇ, ਉਹ ਵੀ ਬਿਲਕੁਲ ਤੰਦਰੁਸਤ ਚੂਚਾ ਜੇ ਤੁਹਾਨੂੰ ਚਾਹੀਦਾ, ਸਾਡੇ ਕੋਲ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿਓਰ ਬਰੀਡ ਦੇ ਜ਼ਿੰਮੇਵਾਰ ਆ। ਅੰਡਾ ਜਲਦੀ ਦੇਊਗੀ ਜੀ, ਬਹੁਤ ਜਲਦੀ, 4.5 ਮਹੀਨੇ ਤੱਕ ਅੰਡਾ ਦੇਣ ਲੱਗ ਜੂਗੀ। ਸਾਂਭ ਸੰਭਾਲ ਤੁਸੀਂ ਸਾਡੇ ਮੁਤਾਬਕ ਕਰਨੀ ਹੈ, ਸਾਡੇ ਨਾਲ ਸੰਪਰਕ 'ਚ ਰਹਿਣਾ ਹੈ ਤੇ ਬਹੁਤ ਵਧੀਆ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਜਦੋਂ ਚੂਚਾ ਲੈਣ ਆਉਂਗੇ, ਸਾਰਾ ਤੁਹਾਨੂੰ ਇਹਦੇ ਬਾਰੇ ਟ੍ਰੇਨਿੰਗ ਵੀ ਦੇਵਾਂਗੇ। ਟ੍ਰੇਨਿੰਗ ਸਾਡੀ ਫ੍ਰੀ ਆਫ ਕਾਸਟ। ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਲਈ ਆਪਾਂ ਇੱਕ ਕਰਨੀ ਹੈ ਕੋਸ਼ਿਸ਼। ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰ ਜਾਂ ਪ੍ਰਾਈਵੇਟ ਨੌਕਰੀ ਕਰਦੇ ਨੇ ਸਾਡੇ ਭਰਾ ਭੈਣਾਂ, ਉਹਨਾਂ ਦੀ ਆਪਾਂ ਮਦਦ ਕਰਨੀ ਹੈ, ਜਾਣਕਾਰੀ ਪਹਿਲਾਂ ਦੇਣੀ ਹੈ। ਚੂਚਾ ਬੁਕਿੰਗ ਤੋਂ ਬਾਅਦ ਤੁਸੀਂ ਜਾਣਕਾਰੀ ਲੈਣੀ ਲਈ ਜ਼ਰੂਰ ਆਇਆ ਕਰੋ ਮੇਰੇ ਕੋਲੇ। ਜਿੰਨੇ ਜੋਗੇ ਅਸੀਂ ਹੈਗੇ ਆ, ਮੈਂ ਤੇ ਮੇਰੇ ਘਰ ਵਾਲੀ ਮੈਡਮ ਸਰਬਜੀਤ ਕੌਰ, ਤੁਸੀਂ ਸਾਡੀਆਂ ਇੰਟਰਵਿਊ ਦੇਖੀਆਂ ਹੋਣਗੀਆਂ। Grewal, ਸੌਰੀ, Grewal Poultry King ਤੇ Grewal Punjabi ਬਲੌਗ ਤਾਂ ਸਾਡੇ YouTube ਦੇ ਚੈਨਲ ਨੇ। ਇਸ ਤੋਂ ਇਲਾਵਾ Sirlekh YouTube and Facebook channel ਨੇ ਸਾਡੀ ਇੰਟਰਵਿਊ ਕੀਤੀ ਹੈ ਜੀ, ਉਹਦੇ ਤੇ ਤੁਸੀਂ ਦੇਖ ਸਕਦੇ ਹੋ ਜੋ ਕੁਛ ਸਾਡੀ ਹੈਗਾ। ਇਸ ਤੋਂ ਇਲਾਵਾ ਡਿਸਕਵਰ ਬਾਈ ਲੇਨਜ਼ ਚੈਨਲ ਹੈ YouTube ਤੇ Facebook ਦਾ, ਉਹਦੇ ਤੇ ਸਾਡੀ ਇੰਟਰਵਿਊ ਹੈ। 5-7 ਦਿਨ ਹੀ ਹੋਏ ਨੇ, ਤੁਸੀਂ ਜ਼ਰੂਰ ਦੇਖਿਓ ਜੀ ਤੇ ਦੇਖ ਕੇ ਤੁਸੀਂ ਆਪ ਵੀ ਅੱਗੇ ਆਓ, ਆਪਾਂ ਰਲ ਮਿਲ ਕੇ ਇਸ ਕੰਮ ਨੂੰ ਅੱਗੇ ਵਧਾਈਏ। ਤੇ Ilti lana Dhuri Tarsem Singh ਬਾਈ ਦਾ ਚੈਨਲ ਹੈ ਧੂਰੀ ਵਾਲਿਆਂ ਦਾ, ਉਹ ਚੈਨਲ ਤੇ ਵੀ ਸਾਡੀ ਇੰਟਰਵਿਊ ਵਗੈਰਾ ਉਹਨਾਂ ਨੇ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਅਸੀਂ ਕੋਈ ਵੀ ਮਤਲਬ ਇਹ ਨਹੀਂ ਹੈਗਾ ਵੀ ਕਦੇ ਕੋਈ ਪੇਡ ਕਰਵਾਈ ਹੋਵੇ। ਸਾਨੂੰ ਇੰਨਾ ਪਿਆਰ ਦੇ ਰਹੇ ਨੇ ਸਾਡੇ YouTube ਭਰਾ ਚੈਨਲ ਵਾਲੇ ਤੇ ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਤੇ ਇਸ ਤੋਂ ਇਲਾਵਾ ਜਿਨ੍ਹਾਂ ਨੇ ਵੀ ਕੰਮ ਸ਼ੁਰੂ ਕਰਨਾ, ਆਪਾਂ ਪੂਰੀ ਉਹਨਾਂ ਦੀ ਹੈਲਪ ਕਰਾਂਗੇ। ਤੁਸੀਂ ਕਾਮਯਾਬ ਕਰਨਾ ਤੁਹਾਨੂੰ, ਜੁੜੇ ਰਹੋ ਸਾਡੇ ਨਾਲ। ਚੂਚਾ ਲਿਜਾਣ ਤੋਂ ਬਾਅਦ ਸਾਡੇ ਟੱਚ 'ਚ ਰਹੋ ਜੀ, ਸਾਨੂੰ ਪੁੱਛਦੇ ਰਹੋ ਸਮੇਂ-ਸਮੇਂ ਤੇ। ਤਾਂ ਤੁਸੀਂ ਘੱਟੋ ਘੱਟ 15, ਇੱਕ ਮਹੀਨੇ 'ਚ ਇੱਕ ਫੋਨ ਤਾਂ ਲਾਓ ਸਾਨੂੰ, ਜਿਹੜੇ ਵੀ ਸਾਡੇ ਤੋਂ ਚੂਚਾ ਲੈ ਕੇ ਗਿਆ ਹੋਇਆ। ਚੂਚਾ ਅਸੀਂ ਇਹ ਨਹੀਂ ਦਿਖਾਉਣ ਦਾ ਤਰੀਕਾ, ਦੇਖੋ ਖੜੀ ਹੈ ਨਾ, ਕੈਮਰਾ ਇਹਨਾਂ ਤੇ ਖੜਾ ਹੈ, ਦੇਖੋ ਇਹਦੀਆਂ ਐਕਟੀਵਿਟੀਆਂ ਤੁਸੀਂ ਦੇਖ ਰਹੇ ਹੋ। ਜੇ ਹੁਣ ਮੈਂ ਇਹਨੂੰ ਇਦਾਂ ਇਦਾਂ ਕਰਕੇ ਮੈਂ ਕਦੇ ਨਹੀਂ ਲੰਘਾਉਂਦਾ, ਮੇਰਾ ਹੁੰਦਾ ਇਸ ਤਰ੍ਹਾਂ ਵੀਡੀਓ ਬਣਾਉਣੀ ਵੀ ਅਗਲੇ ਨੂੰ ਪਤਾ ਲੱਗੇ ਵੀ ਕੀ ਹੈ ਚੂਚੇ 'ਚ ਹੈਗਾ ਦਮ, ਠੀਕ ਹੈ ਨਾ? ਉਹ ਕੰਮ ਨਹੀਂ ਅਸੀਂ ਕਰਦੇ। ਤੇ ਬਾਕੀ ਪਿਓਰ ਬਰੀਡ ਦੇਣੀ ਹੈ, ਤੰਦਰੁਸਤ ਚੂਚਾ ਦੇਣਾ ਹੈ, ਵਧੀਆ ਬਰੀਡ, ਆਂਡੇ ਵਾਲੀ ਖੁਰਾਕ ਜੈਨ ਵਧੀਆ ਨਾਲ ਪਾਲਿਆ ਹੋਇਆ, ਨਾ ਕਿ ਇਹਨਾਂ ਨੂੰ ਫੁਲਾਉਣ ਵਾਲੀ ਖੁਰਾਕ ਅਸੀਂ ਕਦੇ ਨਹੀਂ ਪਾਉਂਦੇ। ਅਸੀਂ ਕਈ ਵੀਰ ਕਹਿੰਦੇ ਨੇ ਚੂਚੇ ਦੇ ਗਰੋਥ ਘੱਟ ਹੈ, ਸਾਡੇ ਕੋਲੇ ਗਰੋਥ ਘੱਟ ਹੀ ਰਹੂਗੀ ਜੀ। ਵੈਕਸੀਨ ਲੱਗਦੀ ਰਹਿੰਦੀ ਹੈ ਪਹਿਲੇ 20-25 ਦਿਨ, ਉਸ ਤੋਂ ਬਾਅਦ ਸਾਡੇ ਕੋਲੇ ਭੀੜ ਹੁੰਦੀ ਹੈ, ਥਾਂ ਥੋੜ੍ਹਾ ਜਿਹਾ ਟਾਈਟ ਹੀ ਰੱਖਣੇ ਪੈਂਦੇ ਨੇ ਸ਼ੁਰੂ 'ਚ ਤਾਂ ਇਹ, ਤੇ ਫੜਾ ਫੜੀ ਹੋ ਜਾਂਦੀ ਹੈ, ਫੜਾ ਧੜੀ ਵੀ ਹੋ ਜਾਂਦੀ ਹੈ ਨਾਲ, ਤੇ ਉਹਦੇ ਕਰਕੇ ਇਹ ਵੱਡੇ ਤਾਂ ਤੁਹਾਡੇ ਕੋਲੇ ਆ ਕੇ 5 ਦਿਨਾਂ ਬਾਅਦ ਹੀ ਦੇਖਿਆ ਕਰੋ ਰਿਜ਼ਲਟ ਕੀ ਹੁੰਦਾ। ਠੀਕ ਹੈ ਜੀ। ਤੇ ਦੇਖੋ ਤੁਸੀਂ ਚੂਚਿਆਂ ਦਾ ਹੀ ਸਾਈਨਿੰਗ ਦੇਖੋ, ਠੀਕ ਹੈ ਨਾ। ਜਿੰਨੀ ਮਰਜ਼ੀ ਕੁਆਂਟੀਟੀ 'ਚ ਚਾਹੀਦਾ ਮਿਲ ਜੂ, ਭਾਵੇਂ 20,000 ਲੈ ਲਓ ਤੁਸੀਂ ਇੱਕ ਦਿਨ 'ਚ ਤੁਹਾਨੂੰ ਮਿਲੂਗਾ, ਇੱਕ ਦਿਨ ਦਾ 50,000 ਬੁੱਕ ਕਰਾ ਲਓ ਮਿਲੂਗਾ। ਤੇ ਪਰ ਮੇਰੀ ਇੰਨੀ ਕੁ ਬੇਨਤੀ ਮੰਨਿਓ, ਜਿਹੜੇ ਮੇਰੇ ਵੀਰ ਕਈ ਵਾਰੀ ਫੋਨ ਲਾ ਕੇ ਕਹਿੰਦੇ ਹੋ ਸਾਨੂੰ ਜਾਣਕਾਰੀ ਦਿਓ, ਇਹਦੇ 'ਚ ਕਿੰਨੀ ਕੁ ਕਮਾਈ ਹੈ, ਇਹਦੇ 'ਚ ਪੈਸਾ ਕਿੰਨਾ ਖਰਚਾ ਆ ਜਾਊਗਾ ਸਾਡਾ, ਇਹ ਵੀਰੇ ਫੋਨ 'ਤੇ ਨਹੀਂ ਗੱਲ ਆਪਾਂ ਨੂੰ ਹੋ ਸਕਦੀ। ਤੇ ਜੇ ਤੁਸੀਂ ਟ੍ਰੇਨਿੰਗ ਲੈਣ ਆਓ ਸਾਡੇ ਕੋਲੇ, ਮੈਨੂੰ ਮਿਲੋ ਟਾਈਮ ਲੈ ਕੇ, ਤੇ ਚੂਚਾ ਬੁੱਕ ਕਰਵਾ ਕੇ ਉਸ ਤੋਂ ਬਾਅਦ ਤੁਹਾਨੂੰ ਟ੍ਰੇਨਿੰਗ ਦੇਵਾਂਗੇ। ਥੋੜ੍ਹੇ ਤੋਂ ਸ਼ੁਰੂ ਕਰ ਲਓ ਭਾਵੇਂ। ਇੱਕ ਮੇਰੀ ਇੱਕ ਗੱਲ ਯਾਦ ਰੱਖਿਓ, ਜਿਹੜੇ ਵੀਰ ਫੋਨ ਕਰਦੇ ਹੋ ਵੀ ਅਸੀਂ ਜਿੰਨਾ ਰੱਖਣਾ, ਮੈਂ ਸਿਰਫ ਇੰਨੀ ਗੱਲ ਕਹਿਣਾ ਵੀ ਥੋੜ੍ਹੇ ਤੋਂ ਸ਼ੁਰੂ ਕਰ ਲਿਓ, ਤੁਹਾਨੂੰ ਕਾਮਯਾਬ ਕਰਾਂਗੇ ਜੀ। ਠੀਕ ਹੈ ਨਾ। ਬਹੁਤ ਹੀ ਵਧੀਆ ਕੰਮ ਹੈ, ਪੈਸੇ ਇਹਦੇ 'ਚ ਹੈਗੇ ਨੇ। ਕਿਵੇਂ ਇਹਨੂੰ ਆਪਾਂ ਕਰ ਸਕਦੇ ਹਾਂ, ਇਹਨੇ ਕੀ ਇਹਦੇ 'ਚ ਬਚਤ ਹੈ, ਕੀ ਮੁਨਾਫਾ ਹੈ, ਇਹ ਵੀ ਅੱਗੇ ਵੀਡੀਓ ਪਾਇਆ ਕਰਾਂਗੇ ਆਪਾਂ। ਦੇਖੋ ਸ਼ੁਰੂ ਦੇ ਵਿੱਚ ਇਹ ਜਦੋਂ ਆਪਾਂ ਚੂਚਾ ਲੈਂਦੇ ਹਾਂ, ਭਾਵੇਂ 20 ਦਿਨ ਦਾ ਲੈਂਦੇ ਹਾਂ ਜਾਂ ਮਹੀਨੇ ਦਾ ਜਾਂ ਜਿੰਨਾ ਵੀ ਤੁਸੀਂ ਵੱਡਾ ਛੋਟਾ ਲੈਂਦੇ ਹੋ, ਚੂਚੇ 'ਤੇ ਜਿਹੜੇ ਪੈਸੇ ਲੱਗਣੇ ਨੇ ਉਹ ਤਾਂ ਲੱਗਣੇ ਹੀ ਨੇ, ਤੁਹਾਨੂੰ ਪਤਾ ਹੀ ਲੱਗ ਜਾਣਾ। ਉਸ ਤੋਂ ਬਾਅਦ ਇਹਨਾਂ ਦੀ ਖੁਰਾਕ ਥੋੜ੍ਹੀ ਹੁੰਦੀ ਹੈ ਅਤੇ ਉਹ ਤੁਹਾਨੂੰ ਨਹੀਂ ਕੋਈ ਦਿੱਕਤ ਆਉਂਦੀ, ਕਿਉਂਕਿ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਤੁਸੀਂ ਪਾਲੀ ਜਾਣਾ ਅਤੇ ਪਾਲਦੇ ਹੋ ਜਦੋਂ, ਉਸ ਤੋਂ ਬਾਅਦ ਫਿਰ ਵੱਡੇ ਹੋ ਕੇ ਇਹ ਆਂਡਾ ਦੇਣ ਲੱਗ ਜਾਂਦੇ ਨੇ, ਆਪਦਾ ਖਰਚਾ ਆਪ ਚੱਕਣ ਲੱਗ ਜਾਂਦੇ। ਠੀਕ ਹੈ ਜੀ। ਮੁਰਗੀ ਤੁਹਾਡੀ ਤਿਆਰ ਹੋ ਗਈ, ਉਹ ਮੁਰਗੀ ਓਨੀ ਤਾਂ ਉਹ ਤਾਂ ਤੁਹਾਡੇ ਕੋਲੇ ਰਹਿਣੀ ਰਹਿਣੀ ਆ, ਉਹਨੇ ਵਿਕ ਜਾਣਾ, ਤੁਹਾਡਾ ਖਰਚਾ ਜਿਹੜਾ ਉਹਨੂੰ ਪਾਲਣ 'ਤੇ ਹੋਇਆ ਕੱਢ ਜਾਣਾ। ਪਰ ਜਿਹੜੇ ਆਂਡੇ ਤੁਸੀਂ ਫਰੀ ਦੇ ਵੇਚ ਲਓਗੇ, ਇਹਦੇ 'ਚ ਇੰਨਾ ਕੀ ਹੈਗਾ। ਬਾਕੀ ਵਿਸਥਾਰ ਨਾਲ ਜਦੋਂ ਤੁਹਾਨੂੰ ਟ੍ਰੇਨਿੰਗ ਦੇਵਾਂਗੇ ਉਦੋਂ ਦੱਸਾਂਗੇ। ਤੇ ਵਧੀਆ ਕੰਮ ਹੈ, ਸਭ ਤੋਂ ਸਸਤੇ ਤਾਂ ਤਰੀਕੇ ਉਹਦੇ ਨਾਲ ਤਿਆਰ ਹੋ ਜਾਂਦਾ, ਸਭ ਤੋਂ ਘੱਟ ਪੈਸੇ ਨਾਲ ਇਹ ਕੰਮ ਤਿਆਰ ਹੋ ਜਾਂਦਾ, ਥੋੜ੍ਹੇ ਪੈਸੇ ਨਾਲ ਚਲਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਠੀਕ ਹੈ ਜੀ। ਤੇ ਬਹੁਤ ਵਧੀਆ ਕੰਮ ਹੈ, ਤੁਸੀਂ ਸ਼ੁਰੂ ਕਰੋ, ਮੈਂ ਤੁਹਾਡੇ ਨਾਲ ਆ। ਠੀਕ ਹੈ ਨਾ ਜੀ। ਤੇ ਗਰੇਵਾਲ ਸੰਗਰੂਰ ਵਾਲੇ ਮੇਰਾ ਫੇਸਬੁੱਕ ਪੇਜ ਹੈ, Grewal poultry king YouTube channel ਹੈ, ਇਹਨਾਂ ਨੂੰ ਵੀ ਤੁਸੀਂ ਚੈਨਲਾਂ ਨੂੰ ਸਬਸਕ੍ਰਾਈਬ ਵਗੈਰਾ ਕਰ ਲਿਓ ਜੀ। ਤੇ ਦੇਖ ਸਕਦੇ ਹੋ ਤੁਸੀਂ, ਆਪਾਂ ਬਾਕੀ ਲਾਈਵ ਵੀ ਹੋਇਆ ਕਰਾਂਗੇ ਵੀਰੇ, ਲਾਈਵ ਜ਼ਰੂਰ ਹੋਇਆ ਕਰਾਂਗੇ ਹੁਣ, ਇੰਸਟਾ 'ਤੇ ਵੀ ਲਾਈਵ, YouTube 'ਤੇ ਵੀ। ਧੰਨਵਾਦ ਜੀ, ਸ਼ੇਅਰ ਕਰ ਦਿਆ ਕਰੋ।